ਬਿਲਕੁਲ, ਫੇਸਬੁੱਕ ਆਈਡੀਜ਼ ਜਿਹੜੀਆਂ ਉਹ ਬੰਦ ਹੋਈਆਂ, ਫੇਸਬੁੱਕ ਦੇ ਵਿੱਚ ਪ੍ਰੋਬਲਮ ਆਈ ਹੈ। ਫੇਸਬੁੱਕ, ਕਈ ਸੱਜਣਾਂ ਦੇ ਫੋਨ ਆ ਰਹੇ ਆ ਕਿ ਫੇਸਬੁੱਕ ਆਈਡੀ ਬਲੌਕ ਹੋ ਗਈ। ਆਈਡੀ ਬਲੌਕ ਨਹੀਂ ਹੋਈਆਂ, ਫੇਸਬੁੱਕ ਸ਼ਟਡਾਊਨ ਹੋਈ ਹੈ। ਸ਼ਾਇਦ ਸਰਵਰ ਜਿਹੜਾ ਹੈਗਾ ਡਾਊਨ ਹੈ, ਲੇਕਿਨ ਹਜੇ ਤੱਕ ਕਲੈਰਿਟੀ ਜਿਹੜੀ ਹੈ ਇਸ ਚੀਜ਼ ਦੀ ਨਹੀਂ ਮਿਲ ਸਕੀ ਕਿ ਕੀ ਕਾਰਨ ਇਸ ਦੇ ਪਿੱਛੇ ਹੈ, ਕਿਉਂ ਜਿਹੜਾ ਹੈਗਾ ਸਰਵਰ ਡਾਊਨ ਹੋਇਆ ਹੈ। ਔਰ ਦੱਸ ਦਈਏ ਕਿ ਨਾ ਹੀ ਫੇਸਬੁੱਕ ਦੇ ਵੱਲੋਂ ਹਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝੀ ਕੀਤੀ ਗਈ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਆਈਡੀਜ਼ ਜਿਹੜੀਆਂ ਹੈਗੀਆਂ, ਚਾਹੇ ਉਹ ਪੇਜ ਹੈ, ਚਾਹੇ ਉਹ ਆਈਡੀਜ਼ ਹੈ, ਸਾਰੇ ਇਸ ਸਮੇਂ ਜਿਹੜੇ ਆ ਉਹ ਬੰਦ ਹੋਏ ਹੈ। ਅਚਾਨਕ ਇੱਕ ਮੈਸੇਜ ਆ ਜਾਂਦਾ, "Your ID expire, your session is expire", ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਬੰਦ ਹੋ ਜਾਂਦਾ। ਤਾਂ ਇਸੇ ਤਰ੍ਹਾਂ ਹੀ ਲਗਾਤਾਰ ਜਿਹੜਾ ਹੈਗਾ ਬਹੁਤ ਲੋਕਾਂ ਨੂੰ ਮੈਸੇਜ ਆਏ ਆ। ਜ਼ਿਆਦਾਤਰ ਆਈਡੀਜ਼ ਜਿਹੜੀਆਂ ਹੈਗੀਆਂ ਉਹ ਇਸ ਸਮੇਂ ਬੰਦ ਚੱਲ ਰਹੀਆਂ ਔਰ ਜਿਸ ਦੇ ਨਾਲ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਹੈ। ਮੈਨੂੰ ਵੀ ਕੁਝ ਲੋਕਾਂ ਦੇ ਫੋਨ ਆਏ ਆ ਔਰ ਹਜੇ ਤੱਕ ਇਹ ਸਥਿਤੀ ਜਿਹੜੀ ਹੈਗੀ ਆ ਉਹ ਕਲੀਅਰ ਨਹੀਂ ਹੋ ਸਕੀ ਹੈ ਕਿ ਕਾਰਨ ਕੀ ਹੈ ਇਸ ਦੇ ਪਿੱਛੇ। ਨਾ ਹੀ ਫੇਸਬੁੱਕ ਦੇ ਵੱਲੋਂ ਆਫੀਸ਼ੀਅਲੀ ਕੋਈ ਇਸ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝੀ ਕੀਤੀ ਗਈ ਹੈ ਮੀਡੀਆ ਦੇ ਨਾਲ ਜਾਂ ਕਿਸੇ ਤਰੀਕੇ ਨਾਲ। ਕਈ ਜਗ੍ਹਾ ਤੋਂ ਫੋਨ ਆ ਰਹੇ, punjab ਦੇ ਵੱਖ-ਵੱਖ ਥਾਵਾਂ ਤੋਂ ਫੋਨ ਆਏ ਆ। ਸ਼ਾਇਦ ਮੇਬੀ punjab ਤੋਂ ਬਾਹਰ ਵੀ ਇਹ ਪ੍ਰੋਬਲਮ ਆਈ ਹੈ, punjab ਤੋਂ ਬਾਹਰ ਵੀ ਆਈਡੀਜ਼ ਜਿਹੜੀਆਂ ਹੈਗੀਆਂ ਉਹ ਬਲੌਕ ਹੋਈਆਂ ਹੋਈਆਂ, ਬੰਦ ਹੋਈਆਂ ਇਸ ਟਾਈਮ। ਔਰ ਫੇਸਬੁੱਕ ਹੀ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਬੰਦ ਹੋਈ ਹੈ। ਵਿੱਚ ਵੀ ਫੋਨ ਆ ਰਹੇ ਆ, ਕਈ ਪੱਤਰਕਾਰ ਵੀਰਾਂ ਦੇ ਆ ਰਹੇ ਆ, ਕਈ ਸਾਥੀਆਂ ਦੇ ਆ ਰਹੇ ਆ, ਜਿਹੜੇ ਕਿ ਇਸ ਦੀ ਜਾਣਕਾਰੀ ਮੰਗ ਰਹੇ ਆ। ਔਰ ਕਹਿ ਲਈਏ ਕਿ ਜਿਹੜੇ ਫੇਸਬੁੱਕ ਦੇ ਨਾਲ ਜੁੜੇ ਆ, ਪ੍ਰੋਫੈਸ਼ਨਲੀ ਜੁੜੇ ਆ, ਤਾਂ ਉਹਨਾਂ ਵਾਸਤੇ ਇੱਕ ਵਾਰ ਚਿੰਤਾ ਜਿਹੜੀ ਹੈਗੀ ਆ, ਚਿੰਤਾ ਦਾ ਮਾਹੌਲ ਇਸ ਦੇ ਨਾਲ ਬਣ ਗਿਆ, ਕਿਉਂਕਿ ਸਾਰੀਆਂ ਹੀ ਆਈਡੀਆਂ ਜਿਹੜੀਆਂ ਉਹ ਬੰਦ ਹੋ ਗਈਆਂ ਔਰ ਲੌਗਇਨ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ। ਲੌਗਇਨ ਜਦ ਤੁਸੀਂ ਕਰਦੇ ਆ ਤਾਂ ਦਿੱਕਤ ਆਉਂਦੀ ਹੈ ਔਰ ਫੇਸਬੁੱਕ ਦਾ ਮੈਸੇਜ ਆਉਂਦਾ ਹੈ ਕਿ ਇਸ ਦਾ ਕੋਡ ਜਿਹੜਾ ਹੈਗਾ ਉਹ ਤੁਹਾਨੂੰ WhatsApp ਤੇ ਸੈਂਡ ਕਰ ਦਿੱਤਾ ਗਿਆ, ਲੇਕਿਨ WhatsApp ਤੇ ਕੋਈ ਵੀ ਕੋਡ ਜਿਹੜਾ ਹੈਗਾ ਉਹ ਨਹੀਂ ਆ ਰਿਹਾ। ਤਾਂ ਇਸ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਪਰੇਸ਼ਾਨੀਆਂ ਜਿਹੜੀਆਂ ਹੈਗੀਆਂ ਉਹ ਆ ਰਹੀਆਂ ਲੌਗਇਨ ਕਰਨ ਦੇ ਵਿੱਚ। ਔਰ ਹਜੇ ਤੱਕ ਜਿਹੜਾ ਹੈਗਾ ਅਫੀਸ਼ੀਅਲ ਤੌਰ ਤੇ ਫੇਸਬੁੱਕ ਦੇ ਵੱਲੋਂ ਕੋਈ ਵੀ ਜਾਣਕਾਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਹੈ ਇਸ ਨੂੰ ਲੈ ਕੇ ਕਿ ਆਖਿਰਕਾਰ ਕਾਰਨ ਕੀ ਹੈ, ਕਿਉਂ ਜਿਹੜਾ ਹੈਗਾ ਆਈਡੀ ਜਿਹੜੀਆਂ ਹੈਗੀਆਂ ਉਹ ਬੰਦ ਹੋਈਆਂ। ਲੇਕਿਨ ਇਹ ਗੱਲ ਜ਼ਰੂਰ ਹੈ, ਕਮੈਂਟ ਕਰਕੇ ਜੋ ਤੁਸੀਂ ਜੁੜੇ ਹੋ, ਤੁਸੀਂ ਵੀ ਦੱਸੋ ਕਿ ਤੁਹਾਡੀ ਫੇਸਬੁੱਕ ਜਿਹੜੀ ਹੈ ਉਹ ਚੱਲ ਰਹੀ ਹੈ, ਤੁਹਾਡੀ ਆਈਡੀ ਜਿਹੜੀ ਹੈਗੀ ਹੈ ਉਹ ਹਾਲ ਦੀ ਘੜੀ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਕਮੈਂਟ ਜ਼ਰੂਰ ਕਰੋ, ਕਿਉਂਕਿ ਜ਼ਿਆਦਾਤਰ ਜਿੰਨੇ ਵੀ ਫੋਨ ਕਾਲਸ ਆਈਆਂ ਜਾਂ ਮੈਸੇਜ ਆਏ ਆ ਜਾਂ YouTube live ਦੇਖੇ ਆ, ਤਾਂ ਉਹਨਾਂ ਦੇ ਵਿੱਚ ਇਹੀ ਚੀਜ਼ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ ਕਿ ਆਈਡੀਜ਼ ਜਿਹੜੀਆਂ ਹੈਗੀਆਂ ਉਹ ਬੰਦ ਹੋ ਗਈਆਂ, ਫੇਸਬੁੱਕ ਦਾ ਸਰਵਰ ਡਾਊਨ ਹੋਇਆ। ਅਫੀਸ਼ੀਅਲ ਜਿਹੜਾ ਹੈਗਾ ਇਸ ਦਾ ਹਜੇ ਤੱਕ ਕੋਈ ਵੀ ਜਾਣਕਾਰੀ ਸਾਡੇ ਕੋਲੇ ਨਹੀਂ ਹੈਗੀ, ਨਾ ਤੇ ਕਿਸੇ ਵੀ ਫੇਸਬੁੱਕ ਅਫੀਸ਼ੀਅਲ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਔਰ ਨਾ ਹੀ ਕਿਤੇ ਹੋਰ। ਪਰ ਚਿੰਤਾ ਜਿਹੜੀ ਹੈਗੀ ਆ ਉਹ ਜਿਹੜੇ ਪ੍ਰੋਫੈਸ਼ਨਲੀ ਫੇਸਬੁੱਕ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ। ਮੈਨੂੰ ਵੀ ਕੁਝ ਲੋਕਾਂ ਦੇ ਫੋਨ ਆਏ ਆ ਜਿਨ੍ਹਾਂ ਨੇ ਇਸ ਦੀ ਜਿਹੜੀ ਹੈਗੀ ਆ ਜਾਣਕਾਰੀ ਮੰਗੀ ਹੈ ਕਿ ਤੁਹਾਡੀ ਵੀ ਆਈਡੀ ਬੰਦ ਹੈ। ਤਾਂ ਬਿਲਕੁਲ ਸਾਰਿਆਂ ਦੀ ਹੀ ਆਈਡੀ ਜਿਹੜੀ ਹੈ ਉਹ ਇਸ ਟਾਈਮ ਜਿਹੜੀ ਆ ਲੌਗਇਨ ਕਰਨ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ। ਇੰਸਟਾਗ੍ਰਾਮ, ਬਿਲਕੁਲ ਜੀ, ਇੰਸਟਾਗ੍ਰਾਮ ਵੀ ਸੇਮ ਹੈ, ਜਿਹੜਾ ਫੇਸਬੁੱਕ ਦੇ ਨਾਲ ਹੀ ਰਿਲੇਟ ਕਰਦਾ ਹੈ ਔਰ ਇੰਸਟਾਗ੍ਰਾਮ ਵੀ ਇਸ ਟਾਈਮ ਜਿਹੜਾ ਹੈਗਾ ਉਹ ਲੌਗਇਨ ਨਹੀਂ ਹੋ ਰਿਹਾ, ਇੰਸਟਾਗ੍ਰਾਮ ਵੀ ਬਲੌਕ ਚੱਲ ਰਿਹਾ। ਤਾਂ ਸਰਵਰ ਡਾਊਨ ਇਸ ਦੇ ਪਿੱਛੇ ਵਜ੍ਹਾ ਹੋ ਸਕਦੀ ਹੈ ਜਾਂ ਇਹ ਵੀ ਵਜ੍ਹਾ ਹੋ ਸਕਦੀ ਹੈ ਕਿ ਸ਼ਾਇਦ ਕੋਈ ਅਪਡੇਟ ਜਿਹੜਾ ਹੈਗਾ ਉਹ ਫੇਸਬੁੱਕ ਦੇ ਵੱਲੋਂ ਕੀਤਾ ਗਿਆ ਹੋਵੇ, ਕਿਉਂਕਿ ਇਸ ਤਰ੍ਹਾਂ ਦੀ ਕੋਈ ਵੀ ਚਰਚਾ ਨਹੀਂ ਹੈਗੀ ਸੀ ਕਿ ਆਈਡੀਆਂ ਜਿਹੜੀਆਂ ਹੈਗੀਆਂ ਉਹ ਬੰਦ ਕੀਤੀਆਂ ਜਾਣਗੀਆਂ ਜਾਂ ਬਲੌਕ ਕੀਤਾ ਜਾਏਗਾ। ਇਸ ਲਈ ਘਬਰਾਉਣ ਦੀ ਜਿਹੜੀ ਹੈ ਉਹ ਲੋੜ ਨਹੀਂ ਹੈਗੀ। ਹੋ ਸਕਦਾ ਹੈ ਕੋਈ ਅਪਗ੍ਰੇਸ਼ਨ ਜਿਹੜੀ ਹੈ ਫੇਸਬੁੱਕ ਦੇ ਵੱਲੋਂ ਕੀਤੀ ਜਾ ਰਹੀ ਹੋਵੇ। ਤਾਂ ਕਮੈਂਟ, ਇੰਸਟਾਗ੍ਰਾਮ ਹੈਕ ਹੋ ਗਿਆ ਸਰ। ਨਹੀਂ ਸਰ, ਹੈਕ ਨਹੀਂ ਹੋਇਆ ਜੀ। ਨਾ ਇੰਸਟਾਗ੍ਰਾਮ ਕਿਸੇ ਦਾ ਹੈਕ ਹੋਇਆ, ਨਾ ਕਿਸੇ ਦੀ ਫੇਸਬੁੱਕ ਆਈਡੀ ਹੈਕ ਹੋਈ। ਹੈਕ ਨਹੀਂ ਹੋਇਆ, ਇਹ ਸਰਵਰ ਜ਼ਰੂਰ ਜਿਹੜਾ ਹੈਗਾ ਉਹ ਡਾਊਨ ਹੋਇਆ। ਸਰਵਰ ਡਾਊਨ ਕਰਕੇ ਇਹ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਬਹੁਤੇ ਲੋਕਾਂ ਨੂੰ ਆ ਰਹੀ ਹੈ। ਜ਼ਿਆਦਾਤਰ ਜਿਹੜਾ ਹੈਗਾ ਇੰਸਟਾ ਔਰ ਫੇਸਬੁੱਕ ਜਿਹੜਾ ਹੈਗਾ ਉਹ ਲੌਗਇਨ ਨਹੀਂ ਹੋ ਪਾ ਰਿਹਾ। ਹਾਂਜੀ, ਹੋ ਗਈ ਆਈਡੀ ਬੰਦ ਜੀ। ਆਈਡੀ ਨਹੀਂ ਬੰਦ ਹੋਈ ਜੀ ਕਿਸੇ ਦੀ ਵੀ। ਫੇਸਬੁੱਕ ਦੇ ਵਿੱਚ ਐਰਰ ਚੱਲ ਰਿਹਾ, ਫੇਸਬੁੱਕ ਦੇ ਵਿੱਚ ਪ੍ਰੋਬਲਮ ਆਈ ਹੈ, ਜਿਸ ਦੇ ਨਾਲ ਜਿਹੜਾ ਹੈਗਾ ਫੇਸਬੁੱਕ ਦੇ ਵੱਲੋਂ ਜਿਹੜਾ ਕਿ ਉਸ ਦੀ ਆਈਡੀ ਜਿਹੜੀ ਹੈਗੀ ਹੈ ਉਹ ਸਰਵਰ ਡਾਊਨ ਹੋਣ ਕਰਕੇ ਕੋਈ ਵੀ ਲੌਗਇਨ ਨਹੀਂ ਕਰ ਪਾ ਰਿਹਾ, ਨਾ ਹੀ ਇੰਸਟਾਗ੍ਰਾਮ। ਬੰਦ ਹੋ ਗਈ ਹੁਣੇ ਹੀ ਜੀ। ਬਿਲਕੁਲ ਬਿਲਕੁਲ ਤਨੇਜਾ ਜੀ। ਕਹਿੰਦੇ ਨੇ ਬੈਨ ਹੋ ਗਿਆ ਇੰਡੀਆ ਵਿੱਚ। ਨਹੀਂ ਸਰ, ਫੇਸਬੁੱਕ ਕੋਈ ਛੋਟੀ ਜਿਹੀ ਚੀਜ਼ ਨਹੀਂ, ਐਡੀ ਸੌਖੀ ਨਹੀਂ ਇੰਡੀਆ ਦੇ ਵਿੱਚ ਬੈਨ ਹੋਣਾ। ਨਾ ਇਹੋ ਜਿਹੀ ਕੋਈ ਜਾਣਕਾਰੀ ਹੈਗੀ ਕਿਸੇ ਕੋਲੇ, ਮੁਸ਼ਕਲ ਹੈ ਇਹ। ਐਨਐਮ ਰਿਕਾਰਡਸ ਵਾਲੇ ਬਾਈ ਜੀ ਕਹਿ ਰਹੇ, ਸਰ ਹੈਕ ਨਹੀਂ, ਬੈਨ ਹੋ ਗਿਆ। ਨਹੀਂ ਬਾਈ ਜੀ, ਅਜੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਜਿਹੜੀ ਹੈ ਉਹ ਨਹੀਂ ਆਈ। ਐਕਸ ਟਵਿੱਟਰ ਹੈਂਡਲ ਤੇ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਜਾਂ ਫੇਸਬੁੱਕ ਵੱਲੋਂ ਨਹੀਂ ਦਿੱਤੀ ਗਈ ਕਿ ਫੇਸਬੁੱਕ ਬੈਨ ਹੋ ਗਿਆ ਜਾਂ ਫੇਸਬੁੱਕ ਬੰਦ ਹੋ ਗਿਆ। ਇਸ ਨੂੰ ਇੱਕ ਸ਼ੁਰੂਆਤੀ ਤੌਰ ਤੇ ਟੈਕਨੀਕਲ ਪ੍ਰੋਬਲਮ ਵਜੋਂ ਜਿਹੜਾ ਹੈਗਾ ਉਹ ਦੇਖਿਆ ਜਾ ਰਿਹਾ। ਬੈਨ ਵਰਗੀ ਕੋਈ ਵੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ। ਫਿਲਹਾਲ ਜਿਹੜਾ ਹੈਗਾ YouTube ਚੱਲ ਰਹੀ ਹੈ, YouTube live ਵੀ ਚੱਲ ਰਿਹਾ, ਲੇਕਿਨ ਫੇਸਬੁੱਕ ਤੇ ਜ਼ਰੂਰ ਇਹ ਪ੍ਰੋਬਲਮ ਆਈ ਹੈ ਔਰ ਜ਼ਿਆਦਾਤਰ ਅਕਾਊਂਟ ਜਿਹੜੇ ਹੈ ਉਹ ਇਸ ਟਾਈਮ ਲੌਗਇਨ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ। ਜੇਕਰ ਕਹੀਏ ਕਿ ਕਦੋਂ ਤੱਕ ਚੱਲੇਗੀ, ਬਿਲਕੁਲ ਇਹ ਚੱਲ ਜੇਗੀ ਜੀ, ਕੋਈ ਜ਼ਿਆਦਾ ਸਮਾਂ ਨਹੀਂ, ਇੱਕ ਅੱਧਾ ਘੰਟਾ ਹੋਰ ਜਿਹੜਾ ਹੈਗਾ ਇਸ ਦੇ ਲਈ ਸੁਭਾਵਕ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਹੋ ਚੁੱਕਿਆ। ਫੇਸਬੁੱਕ ਅਪਡੇਸ਼ਨ ਜਦੋਂ ਕਰਦੀ ਹੈ ਜਾਂ ਕੋਈ ਨਵੇਂ ਫੀਚਰਸ ਜਿਹੜੇ ਇਹਦੇ ਵਿੱਚ ਐਡ ਕੀਤੇ ਜਾਂਦੇ ਆ, ਤਾਂ ਉਦੋਂ ਇਹ ਪ੍ਰੋਬਲਮ ਕਈ ਵਾਰ ਆ ਚੁੱਕੀ ਹੈ। ਲੇਕਿਨ ਅਚਾਨਕ ਹੀ ਅੱਜ ਇਹ ਪ੍ਰੋਬਲਮ ਆਈ ਹੈ, ਇਸ ਦੇ ਨਾਲ ਚਿੰਤਾ ਕਈ ਲੋਕਾਂ ਦੇ ਵਿੱਚ ਜ਼ਰੂਰ ਹੈਗੀ ਹੈ, ਪਰ ਜਲਦੀ ਜਿਹੜਾ ਹੈਗਾ ਇਹ ਚੱਲ ਜਾਏਗੀ। ਹਾਲਾਂਕਿ ਇਹ ਅਸੀਂ ਆਪਦੇ ਵੱਲੋਂ ਹੀ ਦੱਸ ਰਹੇ ਹਾਂ, ਕਿਆਸ ਹੈ, ਉਮੀਦ ਹੈ ਜਿਹੜਾ ਕਿ ਜਲਦੀ ਚੱਲੇਗੀ। ਫੇਸਬੁੱਕ ਨੇ ਹਜੇ ਤੱਕ ਕੋਈ ਵੀ ਅਫੀਸ਼ੀਅਲ ਜਾਣਕਾਰੀ ਸਾਂਝਾ ਨਹੀਂ ਕੀਤੀ, ਨਾ ਹੀ ਐਕਸ ਹੈਂਡਲ ਤੇ, ਨਾ ਹੀ ਕਿਸੇ ਹੋਰ ਹੈਂਡਲ ਤੇ, ਔਰ ਨਾ ਹੀ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਹੈ ਕਿ ਇਹ ਬੈਨ ਕਰ ਦਿੱਤੀ ਗਈ ਹੈ। ਇਹ ਇੱਕ ਹਿਊਮਰ ਹੈ, ਬੈਨ ਵਰਗੀ ਕੋਈ ਗੱਲ ਨਹੀਂ। ਬੈਨ ਐਡੀ ਸੌਖੀ ਗੱਲ ਨਹੀਂ ਹੈਗੀ, ਇਸ ਤਰ੍ਹਾਂ ਬੈਨ ਨਹੀਂ ਹੋ ਸਕਦੇ। ਦੱਸ ਰਹੇ ਹੈ ਵਿਕਾਸ ਕੰਬੋਜ ਜੀ ਰੱਖ, ਹਾਂਜੀ ਸਰ, ਆਈਡੀ ਪਾਸਵਰਡ ਐਰਰ ਦੱਸ ਰਹੀ ਹੈ। ਹਾਂਜੀ ਬਿਲਕੁਲ ਜੀ, ਆਈਡੀ ਪਾਸਵਰਡ ਸਾਰਿਆਂ ਦੇ ਹੀ ਐਰਰ ਦੱਸ ਰਹੀ ਹੈ। ਜ਼ਿਆਦਾ ਉਹਨੂੰ ਟਰਾਈ ਨਾ ਕਰੋ, ਵਾਰ-ਵਾਰ ਜਿਹੜਾ ਹੈਗਾ ਉਸ ਦੇ ਉੱਤੇ ਲੌਗਇਨ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਇਸ ਦੇ ਨਾਲ ਤੁਹਾਡੀ ਆਈਡੀ ਨੂੰ ਕੋਈ ਪ੍ਰੋਬਲਮ ਜਿਹੜੀ ਹੈ ਉਹ ਆ ਸਕਦੀ ਹੈ। ਥੋੜ੍ਹਾ ਜਿਹਾ ਸੰਯਮ ਜਿਹੜਾ ਹੈਗਾ ਉਹ ਰੱਖਿਆ ਜਾਵੇ 1-1.5 ਘੰਟੇ ਦੇ ਲਈ। ਉਸ ਤੋਂ ਬਾਅਦ ਜਿਹੜਾ ਹੈਗਾ ਹੋ ਸਕਦਾ ਕਿ ਇਹ ਜਿਹੜੀ ਪ੍ਰੋਬਲਮ ਹੈ ਸੋਲਵ ਹੋ ਜਾਵੇ। ਲੇਕਿਨ ਜੇਕਰ ਤੁਸੀਂ ਵਾਰ-ਵਾਰ ਇਸ ਨੂੰ ਲੌਗਇਨ ਕਰੋਗੇ, ਵਾਰ-ਵਾਰ ਤੁਸੀਂ ਕੋਸ਼ਿਸ਼ ਕਰੋਗੇ ਪਾਸਵਰਡ ਲੱਭਣ ਦੀ ਜਾਂ ਲਗਾਉਣ ਦੀ, ਤਾਂ ਤੁਸੀਂ ਆਪ ਹੀ ਕਨਫਿਊਜ਼ ਹੋ ਸਕਦੇ ਹੋ। ਹੋ ਸਕਦਾ ਤੁਸੀਂ ਆਪਣਾ ਜਿਹੜਾ ਤੁਹਾਡਾ ਪਾਸਵਰਡ ਹੈਗਾ ਉਸ ਤੋਂ ਵੀ ਹੱਥ ਧੋ ਬੈਠੋ। ਤਾਂ ਇਸ ਲਈ ਇਸ ਨੂੰ ਜ਼ਿਆਦਾ ਜਿਹੜਾ ਹੈਗਾ ਉਹ ਲੌਗਇਨ ਵਾਰ-ਵਾਰ ਨਾ ਕੀਤਾ ਜਾਵੇ। ਲੌਗਇਨ ਹੋ ਹੀ ਨਹੀਂ ਰਿਹਾ ਔਰ ਕੋਸ਼ਿਸ਼ ਵੀ ਜਿਹੜੀ ਆ ਉਹ ਵੀ ਨਹੀਂ ਕਰਨੀ ਚਾਹੀਦੀ। ਫਿਲਹਾਲ ਜਿਹੜਾ ਹੈਗਾ ਇੰਤਜ਼ਾਰ ਕਰਨਾ ਚਾਹੀਦਾ, ਕਿਉਂਕਿ ਬੈਨ ਹੋਣ ਵਰਗੀ ਕੋਈ ਵੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ, ਕੋਈ ਵੀ ਅਫੀਸ਼ੀਅਲ ਜਾਣਕਾਰੀ ਜਿਹੜੀ ਆ ਉਹ ਨਹੀਂ ਸਾਹਮਣੇ ਆਈ ਕਿ ਇਸ ਨੂੰ ਬੈਨ ਕਰ ਦਿੱਤਾ ਗਿਆ ਜਾਂ ਕੁਝ ਹੋਰ। ਤਾਂ ਨਹੀਂ ਲੱਗਦਾ ਕਿ ਇਸ ਨੂੰ ਬੈਨ ਕੀਤਾ ਗਿਆ, ਬਟ ਪ੍ਰੋਬਲਮ ਜ਼ਰੂਰ ਹੈ। ਹੋ ਸਕਦਾ ਕੋਈ ਅਪਡੇਸ਼ਨ ਹੋਵੇ, ਹੋ ਸਕਦਾ ਕਿ ਇੰਡੀਆ ਦੇ ਵਿੱਚ ਜਿਹੜਾ ਹੈਗਾ ਸਰਵਰ ਡਾਊਨ ਹੋ ਗਿਆ ਹੋਵੇ। ਔਰ ਕਮੈਂਟ ਜ਼ਰੂਰ ਕਰਨਾ ਔਰ ਜਿੱਥੇ ਜਿੱਥੇ ਪ੍ਰੋਬਲਮ ਆ ਰਹੀ ਹੈ ਔਰ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ, ਇਹ ਜ਼ਰੂਰ ਕਮੈਂਟ ਕਰਨਾ, ਤਾਂ ਕਿ ਪਤਾ ਲੱਗ ਸਕੇ ਕਿ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਇਹ ਬੰਦ ਹੋਈ ਹੈ, ਕਿਹੜੀ ਕਿਹੜੀ ਜਗ੍ਹਾ ਤੇ ਬੈਨ ਹੋਈ ਹੈ, ਕਿਉਂਕਿ ਜ਼ਿਆਦਾਤਰ ਇੰਸਟਾ ਤੇ ਚੱਲ ਰਿਹਾ ਆ। ਕੁਝ ਇੱਕ ਥਾਂ ਤੇ ਇੰਸਟਾ ਹੋ ਸਕਦਾ ਕਿ ਇੰਸਟਾ ਚੱਲ ਰਿਹਾ ਹੋਵੇ, ਬਟ ਜ਼ਿਆਦਾਤਰ ਜਿਹੜਾ ਹੈਗਾ ਉਹ ਇੰਸਟਾਗ੍ਰਾਮ ਬੰਦ ਹੀ ਲੋਕੀ ਜਿਹੜੇ ਆ ਦੱਸ ਰਹੇ ਆ। ਹਿਮਾਚਲ ਦੇ ਵਿੱਚ ਵੀ ਪ੍ਰੋਬਲਮ ਆਈ ਹੈ, ਦੱਸੋ, ਕਿਉਂਕਿ punjab ਦੇ ਵਿੱਚ ਤਾਂ ਬਹੁਤੇ ਸ਼ਹਿਰਾਂ ਤੋਂ ਫੋਨ ਆਏ, ਚੰਡੀਗੜ੍ਹ ਤੋਂ ਫੋਨ ਆਏ, ਅੰਮ੍ਰਿਤਸਰ ਸਾਹਿਬ ਤੋਂ ਫੋਨ ਆਏ ਆ, ਕਪੂਰਥਲਾ ਤੋਂ ਫੋਨ ਆਇਆ, ਉੱਥੇ ਵੀ, ਜਲੰਧਰ ਵੀ ਇਹ ਪ੍ਰੋਬਲਮ ਜਿਹੜੀ ਹੈ ਉਹ ਫੇਸ ਕਰ ਰਹੇ ਆ ਲੋਕ, ਉਹਨਾਂ ਨੇ ਦੱਸਿਆ। ਲੇਕਿਨ ਹਿਮਾਚਲ ਵਿੱਚ ਇੰਸਟਾ ਵੀ ਬੰਦ ਜੀ, ਹਿਮਾਚਲ ਵਿੱਚ ਵੀ ਦੱਸ ਰਹੇ ਆ ਬਾਈ ਜੀ। ਹਰਸ਼ਦੀਪ ਜੀ ਦੱਸ ਰਿਹਾ ਕਿ ਹਾਂਜੀ, ਹਿਮਾਚਲ ਦੇ ਵਿੱਚ ਦੋਨੋਂ ਹੀ ਬੰਦ ਹੈ, ਇੰਸਟਾ ਵੀ ਬੰਦ ਹੈ ਔਰ ਫੇਸਬੁੱਕ ਵੀ ਬੰਦ ਹੈ। ਤਾਂ ਹੋ ਸਕਦਾ ਹੈ ਕਿ ਇਹ ਵੱਡੇ ਪੱਧਰ ਤੇ ਪ੍ਰੋਬਲਮ ਹੋਵੇ, ਆਪਣਾ ਜਿਹੜਾ ਇਹ ਪੂਰਾ ਜ਼ੋਨ ਹੈਗਾ ਇਸ ਦੇ ਵਿੱਚ ਪ੍ਰੋਬਲਮ ਹੋਵੇ। ਲੇਕਿਨ ਫੇਸਬੁੱਕ ਦੇ ਵੱਲੋਂ ਕੋਈ ਵੀ ਅਫੀਸ਼ੀਅਲ ਹਜੇ ਤੱਕ ਇਸ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝਾ ਨਹੀਂ ਕੀਤੀ ਗਈ। ਫੇਸਬੁੱਕ ਦੇ ਵੱਲੋਂ ਕੋਈ ਵੀ ਅਫੀਸ਼ੀਅਲ ਇਸ ਤੇ ਬਿਆਨ ਨਹੀਂ ਦਿੱਤਾ ਗਿਆ ਕਿ ਇਹ ਆਈਡੀ ਜਿਹੜੀਆਂ ਕਿਉਂ ਬੰਦ ਹੋਈਆਂ, ਇਸ ਦੇ ਪਿੱਛੇ ਕੀ ਕਾਰਨ ਹੈਗਾ। ਲੇਕਿਨ ਲੁਧਿਆਣਾ 'ਚ ਵੀ ਬੰਦ ਹੈ ਜੀ, ਬਿਲਕੁਲ ਲੁਧਿਆਣਾ ਵੀ ਬੰਦ ਹੈ। ਤਾਂ ਅਲੱਗ-ਅਲੱਗ ਸ਼ਹਿਰਾਂ ਤੋਂ ਮੈਸੇਜ ਜਿਹੜੇ ਆ ਉਹ ਆ ਰਹੇ ਆ ਕਿ ਬੰਦ ਹੈ, ਹਿਮਾਚਲ 'ਚ ਵੀ ਬੰਦ ਹੈ, ਲੁਧਿਆਣਾ ਤੋਂ ਵੀ ਬੰਦ ਹੈ। ਗੱਲ ਜਲਾਲਾਬਾਦ ਫਾਜ਼ਿਲਕਾ ਦੀ ਕਰ ਲਈਏ, ਇੱਥੇ ਵੀ ਬੰਦ ਹੈ। ਤਾਂ ਮੋਸਟ ਪ੍ਰੋਬਬਲੀ ਜਿਹੜਾ ਹੈਗਾ ਕੋਈ ਅਪਡੇਸ਼ਨ ਚੱਲ ਰਹੀ ਹੈ, ਜਿਸ ਦੇ ਕਾਰਨ ਇਸ ਨੂੰ ਬੰਦ ਕੀਤਾ ਗਿਆ, ਲੇਕਿਨ ਬੈਨ ਵਰਗੀ ਜਿਹੜੀ ਗੱਲ ਹੈ ਉਹ ਕੋਈ ਵੀ ਸਾਹਮਣੇ ਨਹੀਂ ਆਈ। ਕਿਸੇ ਤਰ੍ਹਾਂ ਦਾ ਵੀ ਕੋਈ ਮੈਸੇਜ ਜਿਹੜਾ ਹੈਗਾ ਉਹ ਨਹੀਂ ਸਾਹਮਣੇ ਆਇਆ ਕਿ ਜਿਹੜਾ ਹੈਗਾ ਇੰਸਟਾ ਜਾਂ ਫੇਸਬੁੱਕ ਨੂੰ ਬੈਨ ਕਰ ਦਿੱਤਾ ਗਿਆ। ਹਿਊਮਰ ਹੈ, ਇੱਕ ਅਫਵਾਹ ਹੈ, ਅਸੀਂ ਇਸ ਨੂੰ ਅਫਵਾਹ ਹੀ ਦੱਸਾਂਗੇ। ਹਜੇ ਤੱਕ ਕੋਈ ਇਹੋ ਜਿਹੀ ਗੱਲ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ, ਤਾਂ ਇਸ ਲਈ ਜਿਹੜਾ ਹੈਗਾ ਕੁਝ ਸਮਾਂ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ। ਵਾਰ-ਵਾਰ ਲੌਗਇਨ ਜਿਹੜਾ ਹੈਗਾ ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਦੇ ਨਾਲ ਕਨਫਿਊਜ਼ਨ ਪੈਦਾ ਹੋਏਗੀ ਔਰ ਤੁਸੀਂ ਆਪਣਾ ਪਾਸਵਰਡ ਜਿਹੜਾ ਹੈਗਾ ਉਹ ਭੁੱਲ ਵੀ ਸਕਦੇ ਹੋ, ਉਸ ਨੂੰ ਬ੍ਰੇਕ ਵੀ ਕਰ ਸਕਦੇ ਹੋ। ਤਾਂ ਉਸ ਨੂੰ ਵਾਰ-ਵਾਰ ਟਰਾਈ ਨਾ ਕੀਤਾ ਜਾਵੇ, ਇੰਤਜ਼ਾਰ ਜਿਹੜਾ ਹੈਗਾ ਉਹ ਕਰਨਾ ਪੈਂਦਾ। ਵਿਕਾਸ ਕੰਬੋਜ ਜੀ, ਅਸੀਂ ਜਲਾਲਾਬਾਦ ਏਰੀਆ ਤੋਂ ਹਾਂ ਸਰ ਜੀ। ਜੀ ਬਿਲਕੁਲ ਸਰ, ਜਲਾਲਾਬਾਦ ਏਰੀਆ, ਫਾਜ਼ਿਲਕਾ, ਮੈਂ ਜਿੱਦਾਂ ਦੱਸ ਹਟਿਆ, ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਕਪੂਰਥਲਾ, ਲੁਧਿਆਣਾ, ਹਿਮਾਚਲ, ਕਈ ਥਾਵਾਂ ਤੋਂ ਜਿਹੜਾ ਹੈਗਾ ਮੈਸੇਜ ਵੀ ਆ ਰਹੇ ਔਰ ਕਈ ਥਾਵਾਂ ਤੋਂ ਜਿਹੜਾ ਹੈਗਾ ਕਾਲਸ ਵੀ ਆਈਆਂ ਕਿ ਇਹ ਆਈਡੀਆਂ ਨੂੰ ਪ੍ਰੋਬਲਮ ਆਈ ਹੈ, ਔਰ ਪੱਤਰਕਾਰ ਵੀਰਾਂ ਦੇ ਵੀ ਕਈਆਂ ਦੇ ਮੈਸੇਜ ਆਏ ਆ ਕਿ ਆਈਡੀ ਜਿਹੜੀ ਆ ਲੌਗਇਨ ਨਹੀਂ ਹੋ ਰਹੀ, ਓਪਨ ਨਹੀਂ ਹੋ ਰਹੀ। ਤਾਂ ਇਹ ਸਾਰੇ ਕਿਤੇ ਹੀ ਪ੍ਰੋਬਲਮ ਹੈਗੀ ਆ। ਵਾਰ-ਵਾਰ ਜਿਹੜਾ ਹੈਗਾ ਇਸ ਤੇ ਲੌਗਇਨ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਨਾ ਕੀਤੀ ਜਾਵੇ, ਇੰਤਜ਼ਾਰ ਕਰਨਾ ਬਣਦਾ ਔਰ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਇਹ ਕਲੀਅਰ ਹੋਏਗਾ ਕਿ ਇਹ ਕਾਰਨ ਕੀ ਸੀਗਾ ਇਸ ਦੇ ਪਿੱਛੇ ਔਰ ਕਿਉਂ ਜਿਹੜਾ ਹੈਗਾ ਇਹ ਸਮੱਸਿਆ ਆਈ। ਅਫੀਸ਼ੀਅਲ ਕਹਿ ਦਈਏ, ਫਿਰ ਦੱਸਦਾ ਇੱਕ ਵਾਰੀ ਕਿ ਅਫੀਸ਼ੀਅਲ ਹਜੇ ਤਾਈਂ ਕੋਈ ਵੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝਾ ਨਹੀਂ ਕੀਤੀ ਗਈ ਫੇਸਬੁੱਕ ਦੇ ਵੱਲੋਂ ਜਾਂ ਫਿਰ ਜਿਹੜਾ ਹੈਗਾ ਇੰਸਟਾ ਦੇ ਵੱਲੋਂ, ਔਰ ਪ੍ਰੋਬਲਮ ਜਿਹੜੀ ਹੈ ਕਿਸ ਕਾਰਨ ਆਈ ਹੈ ਇਹ ਹਜੇ ਤੱਕ ਕਲੀਅਰ ਨਹੀਂ ਹੋ ਪਾਇਆ, ਲੇਕਿਨ ਬਹੁਤੇ ਥਾਵਾਂ ਤੇ ਜਿਹੜਾ ਇਹ ਪ੍ਰੋਬਲਮ ਜ਼ਰੂਰ ਆਈ ਹੈ। ਮੈਸੇਜ ਜਿਹੜੇ ਉਹ ਜ਼ਰੂਰ ਆ ਰਹੇ। ਗੁਰਦੀਪ ਸਿੰਘ ਜੀ ਮੈਸੇਜ ਕਰ ਰਹੇ ਆ, ਇੰਸਟਾ ਤਾਂ ਬੰਦ ਹੀ ਹੋਣਾ ਚਾਹੀਦਾ ਜਿਹੋ ਜਿਹੇ ਹਾਲਾਤ ਹੈ। ਬਿਲਕੁਲ ਹਾਂ, ਬਿਲਕੁਲ ਜੀ, ਆਪੋ ਆਪਦੀ ਸਾਰਿਆਂ ਦੀ ਸੋਚ ਹੈਗੀ ਆ। ਤੁਸੀਂ ਕਹਿ ਰਹੇ ਹੋ ਕਿ ਇੰਸਟਾ ਬੰਦ ਹੀ ਹੋਣਾ ਚਾਹੀਦਾ, ਤਾਂ ਵੈਸੇ ਤਾਂ ਫੇਸਬੁੱਕ ਤੇ ਵੀ ਬਹੁਤ ਕੁਝ ਇਹੋ ਜਿਹਾ ਅੱਜ ਕੱਲ੍ਹ ਜਿਹੜਾ ਆਬਜੈਕਸ਼ਨੇਬਲ, ਬੱਚਿਆਂ ਦੇ ਨਾ ਦੇਖਣ ਵਾਲਾ ਜਿਹੜਾ ਕਿ ਉਹ ਮਟੀਰੀਅਲ ਦਿਖਾਈ ਦੇ ਜਾਂਦਾ ਹੈ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਕੋਈ ਵੀ ਚੀਜ਼ ਆ ਉਸ ਦੇ ਇਫੈਕਟ ਔਰ ਸਾਈਡ ਇਫੈਕਟ, ਬੈਡ ਇਫੈਕਟ ਔਰ ਗੁੱਡ ਇਫੈਕਟ ਦੋਨੇ ਨਾਲ ਹੁੰਦੇ ਆ। ਤਾਂ ਫੇਸਬੁੱਕ ਤਾਂ ਬੰਦ ਹੋਣੀ ਚਾਹੀਦੀ ਹੈ ਜੀ। ਬਿਲਕੁਲ, ਹਰਸ਼ਦੀਪ ਜੀ ਵੀ ਕਹਿ ਰਹੇ ਆ। ਮੈਂ ਫਿਰ ਉਹੀ ਗੱਲ ਵੀ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਹਰੇਕ ਚੀਜ਼ ਦੇ ਗੁੱਡ ਇਫੈਕਟ ਵੀ ਹੁੰਦੇ ਆ ਤੇ ਬੈਡ ਇਫੈਕਟ ਵੀ ਹੁੰਦੇ ਆ। ਕਈ ਚੀਜ਼ਾਂ ਜਿਹੜੀਆਂ ਹੈਗੀਆਂ ਫੇਸਬੁੱਕ ਸੋਸ਼ਲਾਈਜ਼, ਜਿਨ੍ਹਾਂ ਨੇ ਸੋਸ਼ਲਾਈਜ਼ ਕਰਨਾ ਜਾਂ ਇਨਫੋਰਮੇਸ਼ਨ ਸੋਰਸ ਦੇ ਪੱਖੋਂ ਜੇਕਰ ਵੇਖਿਆ ਜਾਵੇ ਤਾਂ ਫੇਸਬੁੱਕ ਬਹੁਤ ਚੰਗੀ ਚੀਜ਼ ਹੈ, ਲੇਕਿਨ ਜੇਕਰ ਇਸ ਨੂੰ ਦੂਜੇ ਪਾਸੇ ਆਪਾਂ ਲੈ ਜਾਂਦੇ ਹਾਂ ਕਿ ਧਰਮਾਂ ਦੇ ਵਿੱਚ ਨਫ਼ਰਤ ਪੈਦਾ ਕਰਨੀ ਜਾਂ ਨੰਗੇਜ਼ਪਨ ਜਾਂ ਹੋਰ ਅਸਮਾਜਿਕ ਜਿਹੜੀਆਂ ਗਤੀਵਿਧੀਆਂ ਹੈਗੀਆਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਦਿਖ ਜਾਂਦੀਆਂ, ਤਾਂ ਉਸ ਦੇ ਲਈ ਇਹ ਚੀਜ਼ ਬਹੁਤ ਘਾਤਕ ਹੈ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਫੇਸਬੁੱਕ ਦੇ ਜ਼ਰੀਏ ਫੈਲਦੀਆਂ ਤਾਂ ਉਹ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਵੀ ਉਸ ਦੇ ਜਿਹੜਾ ਕੀ ਹੈ ਅਗੇਂਸਟ ਆ, ਉਹਦੇ ਵਿਰੋਧ 'ਚ ਆ, ਪਰ ਦੋਨੇ ਚੀਜ਼ਾਂ ਫਿਰ ਕਈ ਲੋਕ ਸਾਡੇ ਵਰਗੇ ਜਿਨ੍ਹਾਂ ਦਾ ਰੁਜ਼ਗਾਰ ਵੀ ਇਹਦੇ ਨਾਲ ਜੁੜਿਆ ਹੋਇਆ, ਤਾਂ ਉਹ ਤਾਂ ਕਦੇ ਨਹੀਂ ਚਾਹੁਣਗੇ ਇਹ ਬੰਦ ਹੋਣ। ਹਾਂ, ਜਿਹੜੇ ਲੋਕ ਇਸ ਦਾ ਗਲਤ ਇਸਤੇਮਾਲ ਕਰਦੇ ਆ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਇਸ ਦਾ ਇਸਤੇਮਾਲ, ਟਿਕਟੋਕ ਦਾ ਅਸੀਂ ਹਾਲ ਵੇਖੇ ਹੈ ਇੰਡੀਆ ਦੇ ਵਿੱਚ, ਟਿਕਟੋਕ ਦੇ ਕੀ ਹਾਲਾਤ ਕਰਤੇ ਸੀ ਜਨਤਾ ਨੇ, ਔਰ ਗੌਰਮੈਂਟ ਨੂੰ ਜਿਹੜਾ ਡਿਸੀਜਨ ਲੈ ਕੇ ਉਸ ਨੂੰ ਬੰਦ ਹੀ ਕਰਨਾ ਪਿਆ। ਅਮਰੀਕਾ, ਕੈਨੇਡਾ ਅਜੇ ਵੀ ਜਿਹੜਾ ਹੈਗਾ ਟਿਕਟੋਕ ਚੱਲਦੀ ਹੈ। ਅਮਰੀਕਾ, ਕੈਨੇਡਾ ਦੇ ਵਿੱਚ ਸਰਕਾਰਾਂ ਅਲਾਉ ਕਰਦੀਆਂ ਟਿਕਟੋਕ ਨੂੰ, ਉਹ ਚੱਲ ਵੀ ਰਹੀ ਹੈ। ਲੇਕਿਨ ਇੱਥੇ ਲੋਕਾਂ ਨੇ ਕੁਝ ਜ਼ਿਆਦਾ ਹੀ ਉਸ ਦਾ ਨਜਾਇਜ਼ ਫਾਇਦਾ ਚੱਕਿਆ, ਜਿਸ ਤੋਂ ਬਾਅਦ ਜਿਹੜਾ ਉਸ ਨੂੰ ਬੈਨ ਕਰਨਾ ਪੈ ਗਿਆ। ਬਾਈ ਜੀ ਮੈਸੇਜ ਕਰ ਰਹੇ ਆ ਹਰਸ਼ਦੀਪ ਜੀ, ਫੇਸਬੁੱਕ ਤੇ ਕੁੜੀਆਂ ਮੁੰਡਿਆਂ ਦੀ ਆਈਡੀ ਤੇ ਬੈਠੀਆਂ ਤੇ ਮੁੰਡੇ ਕੁੜੀਆਂ ਦੀ। ਬਿਲਕੁਲ, ਇਹ ਇੱਕ ਚੀਜ਼ ਇਹ ਵੀ ਸਾਹਮਣੇ ਆਈ ਸੀ ਪਿੱਛੇ ਜਿਹੇ ਕਿ ਆਧਾਰ ਕਾਰਡ ਜਿਹੜਾ ਹੈਗਾ ਉਹ ਲਿੱਤਾ ਜਾਏਗਾ ਔਰ ਆਧਾਰ ਕਾਰਡ ਜਿੱਦਾਂ ਬੈਂਕ ਅਕਾਊਂਟ ਦੇ ਨਾਲ ਅਟੈਚ ਹੁੰਦੇ, ਉੱਦਾਂ ਫੇਸਬੁੱਕ ਦੇ ਨਾਲ ਵੀ ਜਿਹੜਾ ਹੈਗਾ ਅਟੈਚ ਕੀਤੇ ਜਾਣਗੇ। ਮਿਨਿਸਟਰੀ ਆਫ ਫੋਰਨ ਅਫੇਅਰ ਅਤੇ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮੰਤਰਾਲਿਆ ਦੇ ਵੱਲੋਂ ਇਹ ਗੱਲ ਆਖੀ ਗਈ ਸੀ, ਲੇਕਿਨ ਹਜੇ ਇਸ ਨੂੰ ਅਮਲੀ ਜਾਮਾ ਜਿਹੜਾ ਹੈਗਾ ਉਹ ਨਹੀਂ ਪਹੁੰਚਾਇਆ ਗਿਆ। ਜੇਕਰ ਉਹ ਹੋ ਜਾਂਦਾ ਤਾਂ ਫਿਰ ਬਹੁਤ ਇਸ ਦਾ ਜਿਹੜਾ ਹੈਗਾ ਫਾਇਦਾ ਹੋ ਜਾਏਗਾ ਔਰ ਜਿਹੜੇ ਫੇਕ ਆਈਡੀਜ਼ ਵਾਲੇ ਹੈਗੇ ਆ ਜਾਂ ਜਿਹੜੇ ਲੋਕ ਗੈਰ ਸਮਾਜਿਕ, ਅਸਮਾਜਿਕ ਤੱਤਵ ਹੈਗੇ ਆ, ਉਹਨਾਂ ਤੇ ਜ਼ਰੂਰ ਇਸ ਦੇ ਨਾਲ ਠੱਲ੍ਹ ਪਏਗੀ। ਉਹ ਸਰਕਾਰ ਨੂੰ ਇਹ ਕਰਨਾ ਚਾਹੀਦਾ। ਇਸ ਤੋਂ ਇਲਾਵਾ ਪ੍ਰੈਸ, news, ਇਸ ਸ਼ਬਦ ਦੀ ਵਰਤੋਂ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਹੋਣ ਲੱਗ ਪਈ। ਕੰਟੈਂਟ ਕ੍ਰੀਏਟਰ ਐਕਚੁਅਲ ਦੇ ਵਿੱਚ ਜੋ ਅਸੀਂ ਫੇਸਬੁੱਕ ਤੇ ਪਾਉਂਦੇ ਹਾਂ ਜਾਂ ਦੂਜਾ ਕੀ ਯੂਟਿਊਬ ਤੇ ਅਸੀਂ ਪਾਉਂਦੇ ਹਾਂ, ਤਾਂ ਉਹ ਐਜ਼ ਏ ਕੰਟੈਂਟ ਕ੍ਰੀਏਟਰ ਹੁੰਦੇ ਆ, ਪਰ ਬਾਹਲੇ ਲੋਕਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ। ਉਹ ਇਸ ਦੇ ਵਿੱਚ news, ਪ੍ਰੈਸ, ਪੱਤਰਕਾਰ, ਇਹ ਸ਼ਬਦ ਜਿਹੜੇ ਹੈਗੇ ਆ ਯੂਜ਼ ਕਰਦੇ ਆ, ਜੋ ਕਿ ਕਾਨੂੰਨਨ ਜਿਹੜੇ ਹੈਗੇ ਆ ਉਹ ਯੂਜ਼ ਨਹੀਂ ਕੀਤੇ ਜਾ ਸਕਦੇ। ਤਾਂ ਇਸ ਦੇ ਵੱਲ ਵੀ ਸਰਕਾਰ ਇੱਕ ਬਿੱਲ ਲਿਆਉਣ ਲੱਗੀ ਹੈ। ਉਸ ਬਿੱਲ ਦੇ ਉੱਤੇ ਜਿਹੜਾ ਕੀ ਹੈ ਚਰਚਾਵਾਂ ਚੱਲ ਰਹੀਆਂ, ਬਿੱਲ ਦਾ ਖਰੜਾ ਜਿਹੜਾ ਹੈਗਾ ਉਹ ਤਿਆਰ ਕੀਤਾ ਜਾ ਰਿਹਾ ਤੇ ਇਸ ਦੇ ਉੱਤੇ ਵੀ ਠੱਲ੍ਹ ਜਿਹੜੀ ਹੈਗੀ ਆ ਉਹ ਪੈਣ ਦੇ ਆਸਾਰ ਹੈਗੇ ਆ। ਤਾਂ ਜੇ ਉਹ ਜਿਹੜੇ ਲੋਕ ਸਹੀ ਹੈਗੇ ਆ ਜਾਂ ਜਿਹੜੇ ਲੋਕ ਸਹੀ ਪੱਤਰਕਾਰਤਾ ਦੇ ਨਾਲ ਜੁੜੇ ਹੋਏ ਆ, ਸ਼ਾਇਦ ਉਹੀ ਰਹਿ ਜਾਣਗੇ। ਦੂਜੇ ਜਿਹੜੇ ਹੈਗੇ ਆ ਉਹਨਾਂ ਦੀ ਛਾਂਟੀ ਹੋ ਜਾਏਗੀ। ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਮੇਬੀ 2024 ਦੇ ਇਲੈਕਸ਼ਨ ਜਿਹੜੇ ਹੈਗੇ ਆ, ਇਹਨਾਂ ਤੋਂ ਬਾਅਦ ਜਿਹੜਾ ਸਰਕਾਰ ਦੇ ਵੱਲੋਂ ਇਹ ਜਿਹੜਾ ਹੈਗਾ ਡਰਾਫਟ ਤਿਆਰ ਕੀਤਾ ਜਾਏਗਾ। ਡਰਾਫਟ ਤਿਆਰ ਕਰਕੇ ਜਿਹੜਾ ਕਿ ਇਸ ਨੂੰ ਕਾਨੂੰਨੀ ਰੂਪ ਦੇ ਵਿੱਚ ਅਮਲੀ ਜਾਮਾ ਪਹਿਨਾਇਆ ਜਾਏਗਾ। ਰਾਹੁਲ ਬਜਾਜ ਜੀ ਕਹਿ ਰਹੇ, ਜ਼ਰੂਰ ਕਿਤੇ ਨਾ ਕਿਤੇ ਕੋਈ ਸੀਕਰੇਟ news ਲੀਕ ਹੋਈ ਹੈ, ਇਸ ਕਰਕੇ ਭਾਰਤ ਸਰਕਾਰ ਨੇ ਫੇਸਬੁੱਕ ਐਂਡ ਇੰਸਟਾ ਬੰਦ ਕਰਤਾ ਤਾਂ ਕਿ ਸਰਕਾਰ ਦੀਆਂ ਨਾਕਾਮੀਆਂ ਸਾਹਮਣੇ ਨਾ ਆ ਸਕਣ। ਦੇਖੋ, ਇਸ ਦੇ ਉੱਤੇ ਕਮੈਂਟ ਨਹੀਂ ਕੀਤਾ ਜਾ ਸਕਦਾ ਕਿ ਕੀ ਹੋਇਆ, ਜਿਹੜੀ ਚੀਜ਼ ਦਾ ਸਾਨੂੰ ਪਤਾ ਹੀ ਨਹੀਂਗਾ।
ਕੀ ਇਨਫੋਰਮੇਸ਼ਨ ਲੀਕ ਹੋਈ ਹੈ, ਕੀ ਹੋਈ। ਬਾਕੀ ਜਿੱਥੋਂ ਤੱਕ ਮੈਂ ਅੱਜ ਤੱਕ ਦੇਖਿਆ, ਸ਼ਾਇਦ ਇਤਿਹਾਸ ਦੇ ਵਿੱਚ ਇੱਦਾਂ ਦਾ ਕਦੇ ਨਹੀਂ ਹੋਇਆ ਕਿ ਸਰਕਾਰਾਂ ਦੇ ਵੱਲੋਂ ਇਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਪਲੇਟਫਾਰਮ ਜਿਹੜੇ ਹੈਗੇ ਆ ਉਹ ਸ਼ਟ ਡਾਊਨ ਕਰ ਦਿੱਤੇ ਜਾਣ। ਨਹੀਂ, ਇਸ ਤਰ੍ਹਾਂ ਦਾ ਅੱਜ ਤੱਕ ਨਹੀਂ ਹੋਇਆ। ਹਾਂ, ਜਦੋਂ ਕਿਤੇ ਹਾਲਾਤ ਉਹੋ ਜਿਹੇ ਬਣਦੇ ਆ, ਸਰਕਾਰਾਂ ਇੰਟਰਨੈਟ ਜ਼ਰੂਰ ਬੈਨ ਕਰ ਦਿੰਦੀਆਂ, ਇੰਟਰਨੈਟ ਕਈ ਦਿਨਾਂ ਦੇ ਵਾਸਤੇ ਸਸਪੈਂਡ ਕਰ ਦਿੱਤਾ ਜਾਂਦਾ, ਲੇਕਿਨ ਇਹ ਫੇਸਬੁੱਕ, ਇੰਸਟਾ, ਐਕਸ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਪਲੇਟਫਾਰਮ ਹੈ, ਉਹਨਾਂ ਨੂੰ ਸਾਰਿਆਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਨਹੀਂ ਬੰਦ ਕੀਤਾ ਜਾ ਸਕਦਾ। ਕੋਈ ਟੈਕਨੀਕਲ ਐਰਰ ਜਿਹੜਾ ਹੈਗਾ ਉਹ ਜ਼ਰੂਰ ਹੋ ਸਕਦਾ ਕਿ ਟੈਕਨੀਕਲ ਐਰਰ ਦੇ ਕਰਕੇ ਇਹ ਪ੍ਰੋਬਲਮ ਆਈ ਹੋਵੇ। ਤਾਂ ਫਿਲਹਾਲ ਜਿਹੜਾ ਹੈਗਾ ਇਹ ਇੰਤਜ਼ਾਰ ਕਰਨਾ ਬਣਦਾ ਔਰ ਜ਼ਿਆਦਾ ਜਿਹੜਾ ਹੈਗਾ ਇਸ ਨੂੰ ਵਾਰੀ-ਵਾਰੀ ਲੌਗਇਨ ਨਹੀਂ ਕਰਨਾ ਚਾਹੀਦਾ, ਕਿਉਂਕਿ ਤਕਰੀਬਨ 1-1.5 ਘੰਟੇ ਦੇ ਵਿੱਚ ਵਿੱਚ ਜਿਹੜਾ ਇਸ ਦਾ ਹੱਲ ਉਹ ਹੁੰਦਾ ਹੋਇਆ ਦਿਖਾਈ ਦੇ ਰਿਹਾ। 1-1.5 ਘੰਟੇ ਦੇ ਵਿੱਚ ਇਸ ਦਾ ਹੱਲ ਹੋ ਜਾਏਗਾ, ਉਮੀਦ ਹੈ। ਤਾਂ ਉਦੋਂ ਤੱਕ ਜਿਹੜਾ ਹੈਗਾ ਇਸ ਨੂੰ ਵਾਰ-ਵਾਰ ਲੌਗਇਨ ਨਾ ਕਰੋ। ਜਦੋਂ ਓਕੇ ਹੋ ਜਾਏਗਾ ਤਾਂ ਇਸ ਦੀ ਜਾਣਕਾਰੀ ਜਿਹੜੀ ਆ ਉਹ WhatsApp ਦੇ ਉੱਤੇ ਵੀ ਆ ਜਾਏਗੀ ਔਰ YouTube ਦੇ ਉੱਤੇ ਵੀ ਆ ਜਾਏਗੀ। ਹੁਣੇ ਤਾਂ ਇੰਸਟਾ ਤੇ ਵੀ ਬਹੁਤ ਗਲਤ ਦੇਖ ਰਹੇ ਹਾਂ, 7-8 ਸਾਲ ਦੇ ਜਵਾਕ ਪੜ੍ਹਾਈ ਛੱਡ ਕੇ ਵੀਡੀਓ ਬਣਾ ਰਹੇ। ਬਿਲਕੁਲ ਜੀ, ਵੀਡੀਓ ਤੁਸੀਂ ਜਵਾਕਾਂ ਦੀ 7-8 ਸਾਲ ਦੇ ਗੱਲ ਕਰਦੇ ਆ, ਇੱਥੇ ਪੋਲੀਟੀਕਲ ਬੰਦੇ ਵੀ ਰੀਲਾਂ ਦੇ ਵਿੱਚ ਅੱਜ ਕੱਲ੍ਹ ਜਿਹੜਾ ਹੈਗਾ ਉਲਝੇ ਹੋਏ ਆ, ਰੀਲਾਂ ਹੀ ਰੀਲਾਂ, ਰੀਲਾਂ ਹੀ ਰੀਲਾਂ ਪਾਈ ਜਾਂਦੇ ਆ। ਸ਼ਾਇਦ ਉਹਨਾਂ ਕੋਲੇ ਮੁੱਦੇ ਜਿਹੜੇ ਆ ਉਹ ਮੁੱਕ ਗਏ ਆ, ਸ਼ਾਇਦ ਲੋਕਾਂ ਦੇ ਜਿਹੜੇ ਮੁੱਦੇ ਆ ਉਹ ਖਤਮ ਹੋ ਗਏ ਆ, ਸ਼ਾਇਦ punjab 'ਚ ਸਾਰਾ ਕੁਝ ਠੀਕ ਹੋ ਗਿਆ ਲੱਗਦਾ। ਸ਼ਾਇਦ ਉਹਨਾਂ ਦੀ ਵਿਚਾਰਧਾਰਾ ਦੀ ਕਮੀ ਹੈ ਕਿ ਹੁਣ ਰੀਲਾਂ ਤੇ ਗਾਣੇ ਲਾ ਕੇ ਜਿਹੜੇ ਆ ਉਹੀ ਪਾਈ ਜਾਂਦੇ ਆ। ਮੈਂ ਕਿਸੇ ਦਾ ਨਾਮ ਨਹੀਂ ਲਾਂਗਾ ਪਰਟੀਕੂਲਰ, ਪਰ ਬਹੁਤੇ ਜਿਹੜੇ ਆ ਉਹ ਇੰਸਟਾ ਤੇ ਅੱਜ ਕੱਲ੍ਹ ਜਿਹੜੇ ਪੋਲੀਟੀਸ਼ੀਅਨ ਹੈਗੇ ਆ, ਚਾਹੇ ਉਹ ਰੂਲਿੰਗ ਪਾਰਟੀ ਦੇ ਆ ਚਾਹੇ ਆਪੋਜੀਸ਼ਨ ਤੇ, ਉਹ ਇੰਸਟਾ ਤੇ ਫੇਸਬੁੱਕ ਤੇ ਰੀਲਾਂ ਪਾਉਂਦੇ ਹੋਏ ਦਿਖਾਈ ਦਿੰਦੇ ਆ। ਤਾਂ ਇਹ ਵੀ ਬਿਲਕੁਲ ਜਿਹੜੀ ਇਹ ਗੱਲ ਹੈ ਉਹ ਇਹ ਸੋਚਣ ਵਾਲੀ ਗੱਲ ਹੈਗੀ ਹੈ ਕਿ ਸ਼ਾਇਦ ਮੁੱਦੇ ਖਤਮ ਹੋ ਗਏ ਆ। ਬੱਚੇ, ਹਾਂ ਬਿਲਕੁਲ, ਬੱਚੇ ਵੀ ਜਿਹੜੇ 8-8, 7-7 ਸਾਲਾਂ ਦੇ ਰੀਲਾਂ ਦੇ ਕੰਮ 'ਚ ਲੱਗੇ ਆ। ਤਾਂ ਕਮੀ ਨਹੀਂ ਹੈਗੀ, ਵਿਹਲੇ ਲੋਕ ਹੈ ਜਿਹੜੇ ਉਹ ਤਾਂ ਚਲੋ ਅਸੀਂ ਮੰਨਦੇ ਹਾਂ, ਪਰ ਜਿਹੜੇ ਲੋਕ ਕੰਮਕਾਰ ਵਾਲੇ ਆ ਜੋ ਵੀ ਅੱਜ ਕੱਲ੍ਹ ਉਹ ਵੀ ਇੱਕ ਫੈਸ਼ਨ ਹੀ ਬਣ ਗਿਆ ਕਿ ਉਹ ਫੇਸਬੁੱਕ ਤੇ ਰੀਲਾਂ ਪਾਉਂਦੇ ਹੋਏ ਤੁਹਾਨੂੰ ਦਿਖਾਈ ਦੇਣਗੇ। ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਹਰੇਕ ਕੰਮ ਦੀ ਰੀਲ ਜਿਹੜੀ ਹੈਗੀ ਆ ਉਹ ਪਾਈ ਜਾਂਦੀ ਹੈ। ਤਾਂ ਚਾਹੇ ਕੋਈ ਵੀ ਚੀਜ਼ ਲੈ ਲਓ ਤੁਸੀਂ, ਚਾਹੇ ਕੋਈ ਦਵਾਈ ਹੈ, ਚਾਹੇ ਕੋਈ ਨਸ਼ਾ ਹੈ, ਚਾਹੇ ਕੋਈ ਕਿਸੇ ਚੀਜ਼ ਨੂੰ ਲੈ ਲਓ, ਜਦੋਂ ਹੱਦ ਤੋਂ ਵੱਧ ਉਸ ਦਾ ਇਸਤੇਮਾਲ ਹੁੰਦਾ ਤਾਂ ਫਿਰ ਉਹ ਘਾਤਕ ਹੋ ਜਾਂਦੀ ਮਨੁੱਖ ਵਾਸਤੇ। ਤਾਂ ਇਹ ਵੀ ਚੀਜ਼ਾਂ ਜਿਹੜੀਆਂ ਘਾਤਕ ਹੈ। ਇਸ ਦੀ ਮਿਸਾਲ ਟਿਕਟੋਕ ਹੈਗੀ ਹੈ। ਟਿਕਟੋਕ ਰਾਹੀਂ ਕਿੰਨਾ ਜ਼ਿਆਦਾ ਜਿਹੜਾ ਹੈਗਾ ਉਹ ਇੱਥੇ ਇੰਡੀਆ ਦੇ ਵਿੱਚ ਜਨਤਾ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਰਹੀ ਸੀ। ਸਰਕਾਰ ਦੇ ਵੱਲੋਂ ਟਿਕਟੋਕ ਨੂੰ ਕਈ ਵਾਰ ਇਸ ਦੇ ਲਈ ਜਿਹੜਾ ਕੀ ਹੈ ਚੇਤਾਵਨੀ ਵੀ ਦਿੱਤੀ ਗਈ, ਪਰ ਮਜਬੂਰਨ ਜਿਹੜਾ ਹੈ ਸਰਕਾਰਾਂ ਨੂੰ ਟਿਕਟੋਕ ਜਿਹੜੀ ਹੈ ਉਹ ਬੈਨ ਕਰਨੀ ਪਈ। ਕੈਨੇਡਾ, ਅਮਰੀਕਾ ਦੇ ਵਿੱਚ ਅੱਜ ਵੀ ਚੱਲਦੀ ਹੈ, ਕਿਉਂਕਿ ਉੱਥੇ ਲੋਕ ਸੰਯਮ ਦੇ ਨਾਲ ਇਸ ਚੀਜ਼ ਨੂੰ ਵਰਤਦੇ ਔਰ ਜਿਸ ਲਈ ਇਹ ਚੀਜ਼ ਬਣੀ ਉਸ ਲਈ ਵਰਤਦੇ। ਲੇਕਿਨ ਇੱਥੇ ਉਸ ਦੇ ਹੋਰ ਜਿਹੜੇ ਮਤਲਬ ਕੱਢ ਲਿੱਤੇ ਗਏ ਸੀ।
ਇਹੀ ਕਾਰਨ ਸੀਗਾ ਕਿ ਸਰਕਾਰਾਂ ਨੂੰ ਜਿਹੜਾ ਹੈਗਾ ਉਹਨੂੰ ਬੈਨ ਕਰਨਾ ਪਿਆ। ਤਾਂ ਫਿਲਹਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਫੇਸਬੁੱਕ ਜਾਂ ਇੰਸਟਾ ਬੈਨ ਵਰਗੀ ਕੋਈ ਗੱਲ ਨਹੀਂ ਹੈਗੀ, ਨਾ ਹੀ ਕੋਈ ਗੱਲ ਸਾਹਮਣੇ ਆਈ ਹੈ। ਰਾਹੁਲ ਬਜਾਜ ਜੀ ਕਹਿ ਰਹੇ, ਬਹੁਤ ਅੱਛੇ ਤਰੀਕੇ ਨਾਲ ਜਾਣਕਾਰੀ ਦਿੰਦੇ ਹੋ sir, Jalalabad Online channel is good. Thank you ਬਾਈ ਜੀ, thank you. ਜਾਣਕਾਰੀ ਦੇਣਾ ਹੀ ਸਾਡਾ ਕੰਮ ਹੈ। ਪਰਮਾਤਮਾ ਨੇ ਡਿਊਟੀਆਂ ਲਾਈਆਂ ਸਾਰਿਆਂ ਦੀਆਂ ਵੱਖ-ਵੱਖ ਡਿਊਟੀਆਂ, ਸਾਡੀ ਵੀ ਇਹ ਡਿਊਟੀ ਲੱਗੀ, ਅਸੀਂ ਇਹ ਨਿਭਾਈ ਜਾਂਦੇ ਹਾਂ। ਤੇ ਹਰਸ਼ਦੀਪ ਜੀ, ਜਵਾਕਾਂ ਦੇ ਮੋਮ ਪਾਪਾ ਵੀ ਨਾਲ ਹੀ ਆ ਦੇਖਦੇ ਨੇ, ਸਾਡੇ ਜਵਾਕਾਂ ਤੇ ਗਲਤ ਅਸਰ ਹੋ ਰਿਹਾ। ਬਾਈ ਜੀ, ਬੜਾ ਲੰਮਾ ਟੌਪਿਕ ਹੈ। ਮੈਂ ਆਪਦੇ ਆਪ ਨੂੰ ਜਾਂ ਮੇਰੀ ਜਨਰੇਸ਼ਨ ਦੇ ਜਿਹੜੇ ਲੋਕ ਹੈ, ਮੈਂ ਬੜੇ ਖੁਸ਼ਕਿਸਮਤ ਸਮਝਦਾ ਔਰ ਇਹ ਲਾਸਟ ਪੀੜ੍ਹੀ ਹੈ ਸਾਡੀ, ਸਾਡੀ ਇਹ ਲਾਸਟ ਪੀੜ੍ਹੀ ਹੈ ਜਿੱਥੇ ਸਾਡੀਆਂ ਮਾਵਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਨਹੀਂ ਹੈਗੀਆਂ, ਫੇਸਬੁੱਕ ਤੇ ਨਹੀਂ ਹੈਗੀਆਂ, ਇੰਸਟਾਗ੍ਰਾਮ ਤੇ ਨਹੀਂ ਹੈਗੀਆਂ। ਔਰ ਅਸੀਂ ਅੱਜ ਵੀ ਆਪਦੀ ਮਾਂ ਨੂੰ ਮਾਂ ਹੀ ਕਹਿੰਦੇ ਹਾਂ, ਮੋਮ ਨਹੀਂ ਕਹਿੰਦੇ। ਔਰ ਨਾ ਅਸੀਂ ਆਪਦੀ ਮਾਂ ਨੂੰ ਆਈ ਲਵ you ਕਹਿੰਦੇ, ਨਾ ਜਿਹੜੀ ਮਾਂ ਹੈ ਉਹ ਪੁੱਤ ਨੂੰ ਆਈ ਲਵ you ਕਹਿੰਦੀ। ਹਾਂ, ਇੰਨਾ ਜ਼ਰੂਰ ਹੈ ਵੀ ਜਦੋਂ ਪੁੱਤ ਘਰੋਂ ਜਾਂਦਾ ਤਾਂ ਉਹ ਬਾਰ 'ਚ ਖੜ੍ਹ ਕੇ ਦੇਖਦੀ ਜ਼ਰੂਰ ਰਹਿੰਦੀ ਹੈ ਵੀ ਕਿੱਥੇ ਚੱਲਿਆ, ਕਿੱਥੇ ਤਾਈਂ ਚਲਾ ਗਿਆ, ਚਲਾ ਗਿਆ। ਜਾਂਦੇ ਹੋਏ ਨੂੰ ਦੇਖਦੀ ਹੈ ਤੇ ਆਉਣ ਲੱਗਿਆ ਇੰਤਜ਼ਾਰ ਵੀ ਕਰਦੀ ਹੈ ਗੇਟ ਤੇ ਖੜ੍ਹ ਕੇ ਵੀ ਹਾਲੇ ਤਾਈਂ ਆਇਆ ਨਹੀਂ। ਇਹ ਅਸੀਂ ਖੁਸ਼ਕਿਸਮਤ ਹਾਂ ਔਰ ਇਹ ਲਾਸਟ ਜਨਰੇਸ਼ਨ ਹੈਗੀ ਹੈ, ਕਿਉਂਕਿ ਅੱਜ ਦੀ ਜਿਹੜੀ ਹੁਣ ਅਗਲੀ ਜਨਰੇਸ਼ਨ ਆ ਰਹੀ ਹੈ, ਉੱਥੇ ਇਹ ਮਾਂ ਪੁੱਤ ਦਾ, ਮਾਂ ਧੀ ਦਾ ਪਿਆਰ ਜਿਹੜਾ ਹੈਗਾ ਉਹ ਵੀ ਸੋਸ਼ਲ ਮੀਡੀਆ ਤੇ ਤੁਹਾਨੂੰ ਦਿਖਾਈ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ। ਔਰ ਦਿਖ ਵੀ ਰਿਹਾ ਕਿ ਸੋਸ਼ਲ ਮੀਡੀਆ ਤੇ ਜਿਹੜਾ ਕੀ ਹੈ, ਮਾਂ ਵੀ ਸੋਸ਼ਲ ਮੀਡੀਆ ਤੇ ਸੈਲੀਬ੍ਰੇਟ ਕਰ ਰਹੀ ਹੈ ਔਰ ਪੁੱਤ ਵੀ ਸੋਸ਼ਲ ਮੀਡੀਆ ਤੇ ਸੈਲੀਬ੍ਰੇਟ ਕਰ ਰਿਹਾ। ਤਾਂ ਅਸੀਂ ਖੁਸ਼ਕਿਸਮਤ ਆ, ਸਾਡੀ ਇਹ ਜਨਰੇਸ਼ਨ ਜਿਹੜੀ ਹੈ ਖੁਸ਼ਕਿਸਮਤ ਹੈ ਕਿ ਸਾਡੀਆਂ ਮਾਵਾਂ ਸੋਸ਼ਲ ਮੀਡੀਆ ਤੇ ਨਹੀਂ ਹੈਗੀਆਂ। ਔਰ ਜੋ ਦਹਾਕਿਆਂ ਤੋਂ ਜਾਂ ਸਦੀਆਂ ਤੋਂ ਜੋ ਇਨਸਾਨੀ ਪਿਆਰ ਮਾਂ ਪੁੱਤ ਦਾ ਜਾਂ ਮਾਪੇ ਦਾ, ਮਾਂ ਤੇ ਪਿਓ ਦਾ ਚੱਲੀ ਜਾਂਦਾ, ਪੁੱਤ ਪਿਓ ਦਾ, ਭੈਣ ਭਰਾ ਦਾ ਚੱਲੀ ਜਾਂਦਾ ਸੀ, ਉਹ ਚੱਲੀ ਜਾਂਦਾ। ਅਗਲੀ ਜਨਰੇਸ਼ਨ ਜਿਹੜੀ ਆ ਉਹ ਮੇਰੇ ਹਿਸਾਬ ਨਾਲ ਸਾਰੀ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਹੀ ਹੋਏਗੀ ਔਰ ਜਨਮ ਦਿਨ ਤੋਂ ਲੈ ਕੇ ਕੋਈ ਵੀ ਖੁਸ਼ੀ ਗਮੀ ਜਿਹੜੀ ਹੈਗੀ ਹੈ ਉਹ ਸੋਸ਼ਲ ਮੀਡੀਆ ਦੀ ਹਾਜ਼ਰੀ ਦੇ ਵਿੱਚ ਹੀ ਲੋਕੀ ਮਨਾਇਆ ਕਰਨਗੇ। ਔਰ ਜਿੱਥੇ ਔਲਾਦ ਸੋਸ਼ਲ ਮੀਡੀਆ ਤੇ ਹੋਏਗੀ, ਉੱਥੇ ਮਾਪੇ ਜਿਹੜੇ ਆ ਉਹ ਵੀ ਸੋਸ਼ਲ ਮੀਡੀਆ ਤੇ ਹੀ ਹੋਇਆ ਕਰਨਗੇ, ਜੋ ਆਉਣ ਵਾਲੇ ਸਮੇਂ 'ਚ ਜਿਹੜੇ ਹਾਲਾਤ ਜਿਹੜੇ ਆ ਦਿਖਾਈ ਦੇ ਰਹੇ ਆ। ਅਸੀਂ ਤਾਂ ਖੁਸ਼ਕਿਸਮਤ ਸਮਝਦੇ ਆਪਦੇ ਆਪ ਨੂੰ ਵੀ ਸਾਡੀਆਂ ਮਾਵਾਂ ਸੋਸ਼ਲ ਮੀਡੀਆ ਤੇ ਨਹੀਂ ਹੈਗੀਆਂ ਔਰ ਨਾ ਹੀ ਅਸੀਂ ਆਪਦੀ ਮਾਂ ਨੂੰ ਆਈ ਲਵ you ਕਹਿੰਦੇ। ਹਾਂ, ਪਿਆਰ ਹੈ, ਜਿਹੜਾ ਪਿਆਰ ਹੈਗਾ ਉਹ ਕਦੇ ਮਾਂ ਆਪਦੇ ਮੂੰਹ ਨਾਲ ਨਹੀਂ ਪੁੱਤ ਨੂੰ ਕਹਿੰਦੀ ਤੇ ਨਾ ਹੀ ਕਦੇ ਪੁੱਤ ਕਹਿੰਦਾ, ਪਰ ਜਿਹੜਾ ਪਿਆਰ ਹੈਗਾ ਉਹ ਹੈਗਾ।
ਆਉਣ ਵਾਲੀ ਜਨਰੇਸ਼ਨ ਬਹੁਤ ਫਰਕ ਪੈਂਦਾ। ਮੈਂ ਤਾਂ ਖੁਸ਼ਕਿਸਮਤ ਸਮਝਦਾ, ਤੁਸੀਂ ਕੀ ਸੋਚਦੇ ਹੋ ਇਹ ਮੈਨੂੰ ਪਤਾ ਨਹੀਂ ਗਾ। ਜੇ ਗਲਤ ਕੋਈ ਕਹਿ ਤਾ ਹੋਵੇ ਤਾਂ ਸੌਰੀ ਹੈ, ਪਰ ਇਹ ਅਸਲੀਅਤ ਹੈ ਕਿ ਸਾਡੀ ਜਨਰੇਸ਼ਨ ਜਿਹੜੀ ਹੈ, ਸਾਡੀ ਜਿਹੜੀ ਪੀੜ੍ਹੀ ਹੈ, ਇਹ ਲਾਸਟ ਪੀੜ੍ਹੀ ਹੈ ਜਿਹਦੇ ਵਿੱਚ ਇਹ ਸਤਿਕਾਰ ਜਾਂ ਜਿਹਦੇ ਵਿੱਚ ਇਹ ਸ਼ਰਮ, ਇਹ ਲਿਹਾਜ਼ਾ ਜਿਹੜਾ ਹੈਗਾ, ਇਹ ਲਾਸਟ ਹੈ। ਇਸ ਤੋਂ ਬਾਅਦ ਜਿਹੜਾ ਅੱਗੇ ਜਿਹੜਾ ਉਹ ਮੁਸ਼ਕਲ ਹੈ। ਨਹੀਂ, ਅਗਲੀ ਜਨਰੇਸ਼ਨ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਨਹੀਂ ਮਿਲਣਗੀਆਂ। ਅਸੀਂ ਲਾਸਟ ਜਨਰੇਸ਼ਨ ਹੈਗੇ ਆ। ਤਾਂ ਲਵ you sir ਜੀ, ਲਵ you to ਬਾਈ ਜੀ। ਸਤਿ ਸ੍ਰੀ ਅਕਾਲ ਸਰ, ਕਿਉਂ ਕਿਹਾ? ਹਾਂ, ਸਮਝ ਲੱਗੀ ਬਾਈ ਕੀ ਲਿਖਿਆ ਤੁਸੀਂ। ਸਰ, ਤੁਸੀਂ ਗਲਤ ਕੁਝ ਨਹੀਂ ਕਿਹਾ। ਹਾਂ ਬਾਈ, ਨਹੀਂ ਦੇਖੋ, ਮੈਂ ਕੰਟਰੋਵਰਸੀ ਤੋਂ ਬਹੁਤ ਦੂਰ ਰਹਿੰਦਾ। ਕਿਸੇ ਵੀ ਤਰ੍ਹਾਂ ਦੀ ਕੰਟਰੋਵਰਸੀ ਜਿਹੜੀ ਆ ਉਹ ਮੈਂ ਪਸੰਦ ਨਹੀਂ ਕਰਦਾ। ਇਸ ਕਰਕੇ ਮੈਂ ਸਹੀ ਕਿਹਾ, ਗਲਤ ਕਿਹਾ, ਪਰ ਮੈਂ ਵਿੱਚੇ ਹੀ ਜਿਹੜਾ ਆਪਦਾ ਬੋਲੇ ਲਈ, ਮਾੜੇ ਚੰਗੇ ਦੇ ਲਈ ਮਾਫੀ ਜਿਹੜੀ ਆ ਉਹ ਜ਼ਰੂਰ ਮੰਗ ਲੈਂਦਾ। ਔਰ ਮੇਰਾ ਮੰਨਣਾ ਹੈ ਕਿ ਮਾਫੀ ਮੰਗਣ ਨਾਲ ਕੋਈ ਬੰਦਾ ਛੋਟਾ ਵੱਡਾ ਨਹੀਂ ਹੁੰਦਾ। ਤਾਂ ਜੇਕਰ ਭੁੱਲ ਭੁਲੇਖੇ ਕਿਤੇ ਕੋਈ ਲਫ਼ਜ਼ ਜਿਹੜੇ ਆ ਉਹ ਸਲਿੱਪ ਕਰ ਵੀ ਜਾਂਦੇ ਆ, ਤਾਂ ਉਹ ਤੁਹਾਨੂੰ ਫੌਰੀ ਤੌਰ 'ਤੇ ਜਿਹੜਾ ਉਸਦਾ ਰਿਅਲਾਈਜ਼ ਜਿਹੜਾ ਹੈਗਾ ਉਹ ਕਰ ਲੈਣਾ ਚਾਹੀਦਾ। ਔਰ ਮੇਰੀ ਆਦਤ ਹੈ ਕਿ ਮੈਂ ਹਮੇਸ਼ਾ ਜਦੋਂ ਵੀ ਲਾਈਵ ਹੁੰਦਾ ਤਾਂ ਮੈਂ ਮੇਰੇ ਜਿਹੜੇ ਫੋਲੋਵਰਸ, ਵਿਊਅਰ ਹੈਗੇ ਆ ਜਾਂ ਜੋ ਪਰਿਵਾਰ ਹੈ ਫੇਸਬੁੱਕ ਜਾਂ ਯੂਟਿਊਬ, ਇੰਸਟਾ, ਜੋ ਵੀ ਪਰਿਵਾਰ ਹੈ, ਤਾਂ ਇਹਨਾਂ ਤੋਂ ਮਾਫੀ ਜ਼ਰੂਰ ਮੰਗ ਲੈਂਦਾ। ਤਾਂ ਕੋਈ ਇਹਨਾਂ ਨਾਲ ਫਰਕ ਨਹੀਂ ਪੈਂਦਾ ਮੈਨੂੰ, ਕੋਈ ਜ਼ਿਆਦਾ ਨਹੀਂ। ਉਹ ਤੁਹਾਡਾ ਪਿਆਰ ਚਾਹੀਦਾ ਬਸ। ਪਿਆਰ ਤੁਹਾਡਾ ਹੈ ਕਿ ਅੱਜ ਯੂਟਿਊਬ ਤੋਂ ਲਾਈਵ ਹੋਏ ਆ ਪਹਿਲੀ ਵਾਰੀ ਮੈਂ ਯੂਟਿਊਬ ਤੋਂ। ਹਾਂ, ਇਹ ਵੀ ਦੱਸਦਾ ਕਿ ਅੱਜ ਯੂਟਿਊਬ ਤੋਂ ਫਸਟ ਟਾਈਮ ਮੈਂ ਲਾਈਵ ਹੋਇਆ ਬਾਈ ਜੀ। ਯੂਟਿਊਬ ਤੇ ਇਸ ਤੋਂ ਪਹਿਲਾਂ ਕਦੇ ਵੀ ਮੈਂ ਲਾਈਵ ਨਹੀਂ ਹੋਇਆ। ਤੁਸੀਂ ਮੇਰਾ ਯੂਟਿਊਬ ਜਾ ਕੇ ਦੇਖ ਲਿਓ ਜੀ, ਯੂਟਿਊਬ ਤੋਂ ਲਾਈਵ ਪਹਿਲੀ ਵਾਰੀ ਲਾਈਵ ਹੋਇਆ ਔਰ 60 ਤੋਂ ਪਲੱਸ ਬੰਦੇ ਜਿਹੜੇ ਆ ਜੁੜ ਗਏ ਆ। ਔਰ ਦੱਸ ਦਈਏ ਕਿ 12,000 ਦੇ ਕਰੀਬ ਫੋਲੋਵਰ ਜਿਹੜੇ ਆ ਉਹ ਯੂਟਿਊਬ ਤੇ ਵੀ ਆਪਣੇ ਜੁੜ ਗਏ ਆ। ਬਹੁਤ ਚੰਗਾ ਲੱਗਾ, ਇੰਨਾ ਤੁਸੀਂ ਪਿਆਰ ਯੂਟਿਊਬ ਤੇ ਵੀ ਦਿੰਦੇ ਹੋ। ਤਾਂ ਤੁਹਾਡੇ ਫਾਦਰ ਸਾਹਿਬ ਬਹੁਤ ਅੱਛੇ ਇਨਸਾਨ ਸੀ, ਮੈਂ ਉਹਨਾਂ ਨੂੰ ਜਾਣਦਾ ਸੀ, ਡਾਕਟਰ ਸੀ ਜੀ। ਜੀ ਬਿਲਕੁਲ, ਫਾਦਰ ਸਾਹਿਬ ਮੇਰੇ ਬਹੁਤ ਨੇਕ ਇਨਸਾਨ ਸੀ, ਜਿਹੜੇ ਉਹਨਾਂ ਨੂੰ ਜਾਣਦੇ ਆ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਆ। ਤਾਂ ਫਾਦਰ ਸਾਹਿਬ, ਪਿਓ ਤਾਂ ਬਈ ਸਾਰਿਆਂ ਦਾ ਹੀ ਚੰਗਾ ਹੁੰਦਾ। ਬਾਪੂ, ਸਾਡਾ ਬਾਪੂ ਕੁਝ ਵੱਖ ਹੀ ਸੀਗਾ, ਬਹੁਤ ਚੰਗਾ ਸੀਗਾ। ਅੱਜ ਵੀ ਜਦੋਂ ਯਾਦ ਕਰਦੇ ਤਾਂ ਮਨ ਕਿਤੇ ਨਾ ਕਿਤੇ ਉਦਾਸ ਹੋ ਜਾਂਦਾ। ਸਰ ਜੀ, ਫੇਸਬੁੱਕ ਬੰਦ? ਨਹੀਂ ਨਹੀਂ ਜੀ, ਬੰਦ ਨਹੀਂ ਹੋਈ। You are right sir. ਨਹੀਂ, ਬੰਦ ਨਹੀਂ ਹੋਈ ਜੀ। ਨਾਈਸ, ਫੇਸਬੁੱਕ ਚੱਲੇਗਾ, ਬਿਲਕੁਲ ਚੱਲੇਗਾ ਜੀ, ਚੱਲੇਗਾ। Don't worry, don't worry, Facebook ਚੱਲੇਗਾ ਹੀ ਚੱਲੇਗਾ, don't worry. ਇਸ ਦੇ ਲਈ ਤੁਸੀਂ ਚਿੰਤਾ ਨਾ ਕਰੋ। ਕੋਈ ਬੈਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਟੈਕਨੀਕਲ ਪ੍ਰੋਬਲਮ ਹੈ, ਸਰਵਰ ਡਾਊਨ ਹੈ ਔਰ ਸਰਵਰ ਡਾਊਨ ਦੇ ਹੋਣ ਦੇ ਕਾਰਨ ਜਿਹੜਾ ਉਹ ਬੰਦ ਹੋਇਆ। ਕੋਈ ਵੀ ਅਫੀਸ਼ੀਅਲ ਇਸ ਤਰ੍ਹਾਂ ਦੀ ਸਰਕਾਰ ਵੱਲੋਂ ਜਾਂ ਫੇਸਬੁੱਕ ਦੇ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਅਫੀਸ਼ੀਅਲ ਜਾਣਕਾਰੀ ਜਾਂ ਮੈਸੇਜ ਜਿਹੜਾ ਉਹ ਸਾਂਝਾ ਨਹੀਂ ਕੀਤਾ ਗਿਆ ਕਿ ਫੇਸਬੁੱਕ ਬੰਦ ਹੋ ਗਈ ਹੈ, ਬੈਨ ਹੋ ਗਈ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਰਵਰ ਡਾਊਨ ਜ਼ਰੂਰ ਹੈਗਾ ਔਰ ਇਹ ਵੀ ਜਿਹੜਾ ਹੈਗਾ ਜਲਦ ਉਮੀਦ ਹੈ ਕਿ ਜਲਦ ਜਿਹੜਾ ਸਰਵਰ ਹੈਗਾ ਇਹ ਚੱਲ ਜਾਏਗਾ। ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਘਬਰਾਉਣ ਦੀ ਲੋੜ ਨਹੀਂ ਔਰ ਵਾਰ-ਵਾਰ ਲੌਗਇਨ ਨਾ ਕਰੋ, ਵੇਟ ਕਰ ਲਓ, 1-1.5 ਘੰਟਾ ਜਿਹੜਾ ਹੈਗਾ ਵੇਟ ਕਰ ਲਓ। ਤਕਰੀਬਨ ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਇਸ ਨੂੰ ਸਰਵਰ ਨੂੰ ਡਾਊਨ ਹੋਏ ਤੇ, ਤਾਂ ਅਮੂਮਨ ਜਿਹੜਾ 1.5 ਤੋਂ 2 ਘੰਟੇ ਲੱਗਦੇ ਆ ਜਦੋਂ ਇਸ ਤਰ੍ਹਾਂ ਦੀ ਟੈਕਨੀਕਲੀ ਪ੍ਰੋਬਲਮ ਆ ਜਾਂਦੀ ਤਾਂ ਉਸ ਨੂੰ ਸੌਰਟ ਆਊਟ ਕਰਨ ਦੇ ਵਿੱਚ 1.5 ਤੋਂ 2 ਘੰਟੇ ਜਿਹੜੇ ਆ ਉਹ ਆਰਾਮ ਦੇ ਨਾਲ ਲੱਗ ਜਾਂਦੇ ਆ, ਤਾਂ ਉਹ ਲੱਗਣਗੇ ਵੀ। ਤਾਂ ਇਸ ਦੇ ਲਈ ਇੰਤਜ਼ਾਰ ਕਰੋ, ਜ਼ਿਆਦਾ ਜਿਹੜਾ ਹੈਗਾ ਇਸ ਨੂੰ ਵਾਰ-ਵਾਰ ਲੌਗਇਨ ਜਿਹੜਾ ਹੈਗਾ ਉਹ ਨਾ ਕੀਤਾ ਜਾਵੇ। ਤਾਂ ਖੁਸ਼ ਰਹੋ, ਆਬਾਦ ਰਹੋ ਸਾਰੇ ਤੇ ਧੰਨਵਾਦ। ਅੱਜ ਮੈਂ ਪਹਿਲੀ ਵਾਰੀ ਲਾਈਵ ਹੋਇਆ ਤਾਂ ਇੰਨੇ ਲੋਕਾਂ ਨੇ ਪਿਆਰ ਦਿੱਤਾ, ਇੰਨੇ ਲੋਕ ਜੁੜੇ, ਤਾਂ ਸੱਚੀ ਸਲੂਟ ਆ ਬਾਈ ਜੀ ਤੁਹਾਨੂੰ, ਇੰਨਾ ਪਿਆਰ ਕਰਦੇ ਹੋ ਜਿਹੜੇ ਸਾਰੇ ਸੱਜਣ, ਤਾਂ ਬਹੁਤ ਹੀ ਚੰਗਾ ਲੱਗਾ। ਤਾਂ ਅੱਗੇ ਤੋਂ ਆਪਾਂ ਫੇਸਬੁੱਕ ਤੋਂ ਇਲਾਵਾ YouTube ਤੇ ਵੀ ਸਮੇਂ-ਸਮੇਂ ਤੇ ਲਾਈਵ ਹੁੰਦੇ ਰਹਾਂਗੇ। ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਸੋਚਿਆ ਸੀ 2-3 ਜਣੇ ਜੁੜਨਗੇ, ਤਾਂ ਪਹਿਲੇ ਇੱਕ ਅੱਧੇ ਮਿੰਟ 'ਚ ਤਾਂ 2 ਜਣੇ ਹੀ ਜੁੜੇ ਹੋਏ ਸੀ, ਤਾਂ ਮੈਨੂੰ ਐਂ ਲੱਗਾ, ਮੈਂ ਕਿਹਾ ਵੀ ਇਹਦੇ ਤੇ ਸ਼ਾਇਦ ਹਜੇ ਨਹੀਂ ਲੋਕਾਂ ਤਾਈਂ ਪਹੁੰਚਦਾ, ਤਾਂ ਸ਼ਾਇਦ ਫਾਲਤੂ ਹੋ ਜਾਏਗਾ। ਲੇਕਿਨ ਤੁਹਾਡੇ ਪਿਆਰ ਨੇ ਪਹਿਲੀ ਵਾਰੀ ਦੇ ਵਿੱਚ 60 ਤੋਂ ਉੱਤੇ ਪਲੱਸ ਜਿਹੜੇ ਹੈਗੇ ਆ ਉਹ ਬੰਦੇ ਜੁੜ ਗਏ, ਤਾਂ ਮੈਨੂੰ ਲੱਗਦਾ ਕਿ ਹੁਣ ਇਹਦੇ ਤੇ ਵੀ ਆਪਾਂ ਜਿਹੜਾ ਜੁੜਿਆ ਕਰਾਂਗੇ। Okay sir, thanks for information, good night. ਬਿਲਕੁਲ ਬਾਈ ਜੀ, ਧੀਰਜ ਜੀ ਗੁੱਡ ਨਾਈਟ, ਗੁਪਤਾ ਸਾਹਿਬ ਗੁੱਡ ਨਾਈਟ। ਦੇਖਦੇ ਹਾਂ ਕਿੰਨੀ ਦੇਰ ਤਾਈਂ ਜਿਹੜਾ ਹੈਗਾ ਇਹ ਸ਼ੁਰੂ ਹੁੰਦੀ ਹੈ। ਹਾਂ, ਜੇਕਰ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਗੱਲ ਹੋਈ ਜਾਂ ਅਪਡੇਟ ਹੋਈ, ਉਹ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ, ਦੁਬਾਰੇ ਲਾਈਵ ਹੋ ਕੇ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤਦ ਤੱਕ ਲਈ thank you sir. ਹਾਂ, ਕਹਿ ਰਹੇ ਆ ਰਾਹੁਲ ਬਜਾਜ ਸਰ, ਚੱਲ ਗਿਆ ਮੇਰਾ ਫੇਸਬੁੱਕ। ਬਿਲਕੁਲ ਬਿਲਕੁਲ ਸਰ, ਚੱਲਣਾ ਹੀ ਚੱਲਣਾ ਹੈ ਇਹ, ਮੈਂ ਪਹਿਲਾਂ ਹੀ ਕਿਹਾ, ਕੋਈ ਬੈਨ ਵਾਲੀ ਗੱਲ ਜਾਂ ਬੰਦ ਵਾਲੀ ਗੱਲ ਨਹੀਂ, ਟੈਕਨੀਕਲ ਪ੍ਰੋਬਲਮ, ਸਰਵਰ ਡਾਊਨ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਚੱਲ ਗਿਆ ਤਾਂ ਬੜੀ ਚੰਗੀ ਗੱਲ ਹੈ, ਮੈਂ ਵੀ ਚੈੱਕ ਕਰਦਾ ਔਰ ਚੱਲ ਜਾਏਗਾ ਸਾਰਿਆਂ ਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤਾਂ ਇੰਨਾ ਪਿਆਰ ਦੇਣ ਲਈ ਧੰਨਵਾਦ ਵੀਰਾਂ ਦਾ ਸਾਰਿਆਂ ਦਾ, ਫਿਰ ਮਿਲਦੇ ਹਾਂ ਦੁਬਾਰੇ, thank you. ਵੇਖ ਲਾ ਹੁਣ ਮੈਨੂੰ ਇਹ ਵੀ ਨਹੀਂ ਪਤਾ ਵੀ ਬੰਦ ਕਿੱਥੋਂ ਹੋਣਾ। ਓਕੇ।